ਸੂਈ ਦੇ ਨਾਲ ਅੱਜ ਆਪਾਂ ਇੱਕ ਬਹੁਤ ਸੋਹਣਾ ਡਿਜ਼ਾਈਨ ਬਣਾਵਾਂਗੇ। ਇਹਦੇ ਲਈ ਇੱਕ ਆਪਾਂ ਡੋਰੀ ਰੀਲ ਲਈ ਹੈ, ਮੀਡੀਅਮ ਸਾਈਜ਼ ਆਪਾਂ ਸੂਈ ਹੈ ਜਿਹੜੀ ਲੈ ਸਕਦੇ ਹਾਂ, ਤੇ ਇੱਕ ਆਪਾਂ ਸਿਤਾਰੀ ਲਈ ਆ। ਸਿਤਾਰੀ ਲਗਾਉਣੀ ਜਿਵੇਂ ਸਿੰਗਲ ਨੋਟ ਦੇ ਨਾਲ ਅੱਜ ਮੈਂ ਤੁਹਾਨੂੰ ਦੱਸੂੰਗੀ। ਇਹਦੇ ਬਹੁਤ ਸੋਹਣੇ ਸੋਹਣੇ ਫਲਾਵਰ ਬਣਦੇ, ਇਹਨਾਂ ਨੂੰ ਆਪਾਂ ਕਾਟਨ ਦੇ ਸੂਟਾਂ ਤੇ, ਪਸ਼ਮੀਨੇ ਦੇ ਸੂਟਾਂ ਤੇ ਇੱਦਾਂ ਬਣਾ ਸਕਦੇ ਹਾਂ। ਡੋਰੀ ਰੀਲ ਦਾ ਧਾਗਾ ਮੈਂ ਦੂਹਰਾ ਕੀਤਾ, ਤੁਸੀਂ ਕੋਈ ਵੀ ਕਿਸੇ ਵੀ ਕਲਰ 'ਚ ਡੋਰੀ ਰੀਲ ਲੈ ਸਕਦੇ ਹੋ, 20 ਕੁ ਰੁਪਏ ਦੀ ਹੁੰਦੀ ਹੈ ਤੇ ਤੁਹਾਨੂੰ ਕਿਸੇ ਵੀ ਦੁਕਾਨ ਤੋਂ ਮਿਲ ਜਾਂਦੀ ਹੈ। ਤੇ ਇੱਕ ਆਪਾਂ ਇਹ ਸਿਤਾਰੀ ਲਈ ਹੈ ਇੰਨਾ ਸਾਈਜ਼, ਕੋਈ ਵੀ ਤੁਸੀਂ ਸਿਤਾਰੀ ਲੈ ਸਕਦੇ। ਇਹ ਨੋਟ ਵਾਲੀ ਜਦੋਂ ਆਪਾਂ ਬਣਾਉਣੇ ਆ ਨਾ ਡਿਜ਼ਾਈਨ, ਇਹਦੇ ਵਿੱਚ ਸਿਤਾਰੀ ਥੋੜ੍ਹੀ ਜਿਹੀ ਵੱਡੀ ਲੱਗਦੀ ਹੁੰਦੀ ਆ, ਕਿਉਂਕਿ ਜੇ ਬਾਹਲੀ ਛੋਟਾ ਸਿਤਾਰਾ ਲੈ ਲਓਗੇ ਤਾਂ ਉਹ ਬਿਲਕੁਲ ਮਤਲਬ ਗੰਢ 'ਚ ਹੀ ਲੁਕ ਜਾਊਗਾ। ਤੇ ਇੱਦਾਂ ਸਿੰਪਲ ਗੰਢ ਇਹਦੇ ਵਿੱਚ ਆਪਾਂ ਲਾਉਣੀ ਹੁੰਦੀ ਆ, ਨੀਚੇ ਦੀ ਇਹਨੂੰ ਕੱਢਣਾ ਤੇ ਸਿੱਪੀ 'ਤੇ ਧਰ ਕੇ ਇੱਦਾਂ ਸਿੰਪਲ ਗੰਢ ਦੇਣੀ ਹੈ, ਜਿਵੇਂ ਵੈਸੇ ਹੀ ਆਪਾਂ ਗੰਢ ਦਿੰਦੇ ਹੁੰਦੇ ਆ। ਤੇ ਇਹਨੂੰ ਸਿੱਪੀ 'ਤੇ ਜਦੋਂ ਆਪਾਂ ਦੇਖਣਾ ਵੀ ਕਿੱਥੇ ਜੇ ਆਪਾਂ ਸਿਤਾਰੀ ਹੈ ਜਿਹੜੀ ਉਹ ਲਗਾ ਰਹੇ ਆ, ਉੱਥੇ ਤੁਸੀਂ ਸੂਈ ਕੱਢ ਕੇ ਇੱਦਾਂ ਤੇ ਇਹ ਗੰਢ ਨੂੰ ਟਾਈਟ ਕਰਦੇ ਜਾਣਾ। ਹਰ ਵਾਰ ਆ ਜਿਹੜੀ ਤੁਹਾਨੂੰ ਮੈਂ ਗੰਢ ਦੇਣੀ ਦੱਸੂੰਗੀ ਤੇ ਤੁਸੀਂ ਸਿੱਖ ਕੇ ਤੋਂ ਬਹੁਤ ਸੋਹਣੇ ਸੋਹਣੇ ਫਲਾਵਰ ਆ ਜਿਹੜੇ ਬਣਾ ਸਕਦੇ ਆ, ਫਲਾਵਰਸ ਨੂੰ ਭਰ ਸਕਦੇ ਆ। ਜੇ ਤੁਹਾਨੂੰ ਆਰੀ ਵੀ ਆਉਂਦੀ ਆ ਤਾਂ ਵੀ ਕਈ ਵਾਰੀ ਆਪਾਂ ਨੂੰ ਸੂਈ ਨਾਲ ਵਰਕ ਆ ਜਿਹੜਾ ਕਰਨਾ ਪੈਂਦਾ ਹੁੰਦਾ, ਕਿਉਂਕਿ ਨੋਟ ਹਮੇਸ਼ਾ ਵਰਕ ਰਹਿੰਦਾ ਹੀ ਹੈ ਟਰੈਂਡ 'ਚ, ਕਰਨਾ ਹੀ ਪੈਂਦਾ ਹੁੰਦਾ ਥੋੜ੍ਹਾ ਬਹੁਤਾ ਨਾਲ। ਤੇ ਹੁਣ ਆਪਾਂ ਇਹਨੂੰ ਪਲੱਸ ਦਾ ਨਿਸ਼ਾਨ ਬਣਾਉਣਾ ਸਭ ਤੋਂ ਪਹਿਲਾਂ, ਤੇ ਫਿਰ ਆਪਾਂ ਜਿਹੜਾ ਇਹਨੂੰ ਫਲਾਵਰ ਬਣਾਵਾਂਗੇ। ਗੰਢ ਦੇਣੀ ਜੇ ਤੁਹਾਨੂੰ ਨਹੀਂ ਆ ਰਹੀ, ਕਿਉਂਕਿ ਸੌਖਾ ਹੀ ਕੰਮ ਹੁੰਦਾ ਵੈਸੇ, ਤਾਂ ਮੈਂ ਹਰ ਵਾਰ ਆ ਜਿਹੜੀ ਤੁਹਾਨੂੰ ਗੰਢ ਦੇਣੀ ਉਹ ਦੱਸੂੰਗੀ। ਇੱਦਾਂ ਦੇਖੋ ਸਿੰਪਲ ਗੰਢ ਆ, ਸੂਈ ਦੇ ਵਿੱਚ ਦੀ ਇੱਦਾਂ ਧਾਗਾ ਲੰਘਾਉਣਾ। ਤੁਸੀਂ ਧਾਗੇ ਨੂੰ ਦੂਹਰਾ ਵੀ ਕਰ ਸਕਦੇ ਆ ਤੇ ਸਿੰਗਲ ਦਾ ਵੀ, ਤੁਸੀਂ ਸਿੰਗਲ ਨੋਟ ਦਾ ਬਣਾਉਣਾ ਸਿੰਗਲ ਦਾ ਬਣਾ ਲਓ। ਇੱਦਾਂ ਫੇਰ ਆਪਾਂ ਉੱਥੇ ਸਿੱਪੀ ਰੱਖਣੀ ਹੈਗੀ ਆ ਤੇ ਉਹਦੇ ਵਿੱਚ ਦੀ ਇਹਨੂੰ ਕੱਢ ਦੇਣਾ ਸੂਈ ਨੂੰ ਨੀਚੇ ਤੇ ਗੰਢ ਨੂੰ ਆ ਜਿਹੜਾ ਇੱਦਾਂ ਟਾਈਟ ਕਰਦੇ ਜਾਣਾ, ਬਸ ਇੱਦਾਂ ਫੜ ਕੇ ਟਾਈਟ ਕਰ ਦਿਓ। ਬਿਲਕੁਲ ਵੀ ਕੁਛ ਨਹੀਂ ਹੁੰਦਾ ਹੁੰਦਾ, ਨਾ ਧਾਗਾ ਉਲਝੇ, ਕੁਛ ਵੀ ਨਹੀਂ ਹੁੰਦਾ, ਬਸ ਤੁਸੀਂ ਧਿਆਨ ਦੇ ਨਾਲ ਆ ਜਿਹੜਾ ਉਹ ਧਾਗਾ ਨੀਚੇ ਆ ਜਿਹੜਾ ਖਿੱਚਣਾ। ਹੁਣ ਇਹ ਆਪਾਂ ਦੋ ਜਿਹੜੇ ਟਾਂਕੇ ਲਾਏ ਆ, ਇੱਦਾਂ ਤਿੰਨ ਟਾਂਕੇ ਲਾ ਕੇ ਵੀ ਤੁਸੀਂ ਇੱਕ ਡਿਜ਼ਾਈਨ ਬਣਾ ਸਕਦੇ, ਪਰ ਜੇ ਉਹਨੂੰ ਤੁਸੀਂ ਪੂਰਾ ਫਲਾਵਰ ਨੂੰ ਭਰਨਾ ਜਾਂ ਕਿਸੇ ਪੱਤੀ ਨੂੰ ਤੁਸੀਂ ਭਰਨਾ ਚਾਹੁੰਦੇ ਆ ਹੈ ਨਾ, ਤਾਂ ਫਿਰ ਆ ਜਿਹੜਾ ਤੁਸੀਂ ਤੁਹਾਨੂੰ ਥੋੜ੍ਹੇ ਜਿਹੇ ਟਾਂਕੇ ਆ ਜਿਹੜੇ ਹੋਰ ਇੱਦਾਂ ਹੀ ਗੰਢ ਲਾ ਕੇ ਲਗਾਉਣੇ ਪੈਣਗੇ ਅਤੇ ਬਹੁਤ ਸੋਹਣਾ ਬਣਦਾ। ਇਹਨੂੰ ਤੁਸੀਂ ਜਿਵੇਂ ਬੱਚਿਆਂ ਦੇ ਸੂਟਾਂ 'ਤੇ ਵੀ ਬਣਾ ਸਕਦੇ ਆ ਹੈ ਨਾ ਸੂਈ ਨਾਲ। ਅਤੇ ਜੇ ਤੁਸੀਂ ਇੱਦਾਂ ਛੋਟੇ ਛੋਟੇ ਫਲਾਵਰ ਜਿਹੜੇ ਮੈਂ ਤੁਹਾਨੂੰ ਦੱਸੂੰਗੀ ਆਪਦੇ ਸਾਰੇ ਸੂਟ 'ਤੇ ਪਾ ਲਓਗੇ, ਅਤੇ ਤੁਸੀਂ ਸਿੱਪੀ ਦਾ ਵੀ ਜਿਵੇਂ ਕਈਆਂ ਨੂੰ ਹੁੰਦਾ ਨਾ ਵੀ ਹੈਂਡ ਵਰਕ ਸਿੱਪੀ, ਅਤੇ ਤੁਹਾਨੂੰ ਜੇ ਆਰੀ ਵੀ ਨਹੀਂ ਆਉਂਦੀ ਤਾਂ ਤਾਂ ਵੀ ਤੁਸੀਂ ਇਹ ਡਿਜ਼ਾਈਨ ਬਣਾ ਸਕਦੇ ਆ ਸਿੱਪੀ ਦੇ ਨਾਲ, ਸਿਤਾਰੀ ਦੇ ਨਾਲ। ਵੀ ਐਂ ਵੀ ਹੁੰਦਾ ਵੀ ਥੋੜ੍ਹੀ ਸੂਟ 'ਚੋਂ ਸ਼ਾਈਨਿੰਗ ਆਵੇ ਹੈ ਨਾ, ਵੀ ਇਕੱਲਾ ਧਾਗੇ ਦਾ ਕੰਮ ਨਾ ਹੋਵੇ, ਤਾਂ ਨਾਲ ਇਹਦੇ ਤੁਸੀਂ ਜਿਵੇਂ ਸਿਤਾਰੀ ਆ ਯੂਜ਼ ਕਰ ਸਕਦੇ ਆ। ਸਭ ਤੋਂ ਪਹਿਲਾਂ ਇੱਦਾਂ ਮਤਲਬ ਜਦੋਂ ਵਿਚਾਲੋਂ ਧਾਗਾ ਲੈਣਾ ਤਾਂ ਉਦੋਂ ਥੋੜ੍ਹਾ ਜਿਹਾ ਧਿਆਨ ਰੱਖਣਾ ਹੁੰਦਾ ਵੀ ਮਤਲਬ ਇੱਕ ਥਾਂ ਗੰਢ ਨਾ ਪਵੇ, ਮਤਲਬ ਇਹ ਚੇਂਜ ਕਰ ਕਰਕੇ ਡਾਇਰੈਕਸ਼ਨ ਆਪਾਂ ਧਾਗਾ ਲੈਣਾ ਹੁੰਦਾ। ਇੱਥੋਂ ਆਪਾਂ ਹੁਣ ਸੂਈ ਕੱਢ ਰਹੇ ਹਾਂ ਅਤੇ ਫਿਰ ਆਪਾਂ ਇੱਕ ਸੀਕੁਐਂਸ ਲਈ ਆ ਅਤੇ ਉਹਦੇ ਵਿੱਚ ਦੀ ਜਿਹੜੀ ਗੰਢ ਆ ਉਹ ਲੰਘਾਉਣੀ ਆ। ਬਹੁਤ ਹੀ ਸੌਖਾ ਇਹ ਡਿਜ਼ਾਈਨ ਆ ਅਤੇ ਤੁਸੀਂ ਸਾਰੇ ਇਹਨੂੰ ਬਣਾ ਸਕਦੇ। ਸੂਈ ਦੇ ਨਾਲ ਤਾਂ ਕੋਈ ਵੀ ਕੰਮ ਨਾ ਕਰ ਸਕਦਾ। ਚਲੋ ਆਪਾਂ ਕਹਿ ਦਿੰਦੇ ਵੀ ਆਰੀ ਤਾਂ ਸਾਰਿਆਂ ਨੂੰ ਨਹੀਂ ਆਉਂਦੀ ਅਤੇ ਫਰੇਮ 'ਤੇ ਹੀ ਲੱਗ ਜਾਏਗਾ। ਮੈਂ ਤਾਂ ਚਲੋ ਅੱਡੇ 'ਤੇ ਕੰਮ ਕਰ ਰਹੀ ਸੀ ਤਾਂ ਤੁਹਾਨੂੰ ਅੱਡੇ 'ਤੇ ਹੀ ਬਣਾ ਕੇ ਦੱਸਤਾ। ਅਤੇ ਇਹਨੂੰ ਤੁਸੀਂ ਸੂਈ ਦੇ ਨਾਲ ਫਰੇਮ 'ਤੇ ਬਣਾ ਸਕਦੇ ਹੋ।
ਕੋਈ ਵੀ ਆਪਦੇ ਸੋਹਣੇ ਸੋਹਣੇ ਸੂਟ ਆ ਜਿਹੜੇ ਤੁਸੀਂ ਜਿਵੇਂ ਕਾਟਨ ਦੇ, ਵੈਲਵਟ ਤੇ, ਉਹਨਾਂ 'ਤੇ ਇਹਨਾਂ ਨੂੰ ਪਾ ਲਓਗੇ ਤਾਂ ਇਹ ਬਹੁਤ ਅੱਛੇ ਲੱਗਣਗੇ। ਅਤੇ ਦੂਸਰਾ ਇਹ ਜਿਹੜਾ ਤੁਸੀਂ ਨਵੇਂ ਪੇਜ ਤੋਂ ਵੀਡੀਓ ਦੇਖ ਰਹੇ ਆ, ਪਹਿਲਾਂ ਵਾਲਾ ਜਿਹੜਾ ਆਪਣਾ ਫੇਸਬੁੱਕ ਆ ਉਹ ਹੈਕ ਹੋ ਗਿਆ ਸੀਗਾ, ਅਤੇ ਨਵੇਂ ਪੇਜ ਨੂੰ ਜਿਨ੍ਹਾਂ ਨੇ ਭੈਣ ਭਰਾਵਾਂ ਨੇ ਫੋਲੋ ਨਹੀਂ ਕੀਤਾ, ਉਹ ਤੁਸੀਂ ਫੋਲੋ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅਤੇ ਜਿਹੜੇ ਭੈਣ ਭਰਾ YouTube, Instagram ਤੋਂ ਜੁੜੇ ਆ, ਉਹ ਵੀ ਫੋਲੋ ਕਰਨਾ ਨਾ ਭੁੱਲਣਾ। ਕਮੈਂਟ ਆ ਜਿਹੜਾ ਉਹ ਜ਼ਰੂਰ ਕਰ ਦਿਆ ਕਰੋ, ਕਿਉਂਕਿ ਆਪਾਂ ਆਰੀ ਹੈਂਡ ਵਰਕ ਵੀ ਸਿਖਾਉਣੇ ਆ। ਜਿਹਨੇ ਵੀ ਆਰੀ ਹੈਂਡ ਵਰਕ ਸਿੱਖਣਾ ਤਾਂ ਉਹ Veerpal Kaur Sekhon YouTube 'ਤੇ ਪਲੇਲਿਸਟ ਬਣੀ ਹੋਈ ਆ, ਪਲੇਲਿਸਟ ਤੁਸੀਂ ਜਾਣਾ, ਤੁਹਾਨੂੰ ਸਾਰੀਆਂ ਆਰੀ ਹੈਂਡ ਵਰਕ ਦੀਆਂ ਵੀਡੀਓਜ਼ ਆ ਉਹ ਮਿਲ ਜਾਣਗੀਆਂ। ਤਾਂ ਇੱਦਾਂ ਦੇਖੋ, ਆਪਾਂ ਜਿਹੜਾ ਇਹਨੂੰ ਫਲਾਵਰ ਨੂੰ ਭਰਨਾ ਸ਼ੁਰੂ ਕਰਤਾ, ਪਹਿਲਾਂ ਪਲੱਸ ਬਣਾਉਣਾ ਅਤੇ ਫਿਰ ਇੱਕ ਇੱਕ ਟਾਂਕਾ ਜਿਹੜਾ ਉਹਦੇ ਵਿੱਚ ਦੀ ਭਰ ਦੇਣਾ, ਮਤਲਬ ਇੱਕੋ ਜਿਹਾ ਫਿਰ ਭਰਿਆ ਜਾਊਗਾ। ਇੱਦਾਂ ਤੁਸੀਂ ਸਿਤਾਰੀ ਰੱਖਣੀ ਹੁੰਦੀ ਆ, ਇਸ ਤਰ੍ਹਾਂ ਗੰਢ ਮਾਰਨੀ ਆ। ਦੇਖੋ, ਇੱਦਾਂ ਧਾਗਾ ਸਿੱਧਾ ਕਰ ਲਿਆ ਅਤੇ ਇਹਦੇ ਵਿੱਚ ਦੀ ਸਿੰਪਲ ਗੰਢ, ਇਹ ਤਾਂ ਹਰੇਕ ਨੂੰ, ਬੱਚਿਆਂ ਨੂੰ ਵੀ ਦੇਣੀ ਆਉਂਦੀ ਹੋਊਗੀ ਇਹ ਵਾਲੀ ਗੰਢ, ਹੈ ਨਾ। ਤਾਂ ਇਹਨੂੰ ਨੋਟ ਫਲਾਵਰ ਕਹਿੰਦੇ ਆ ਵੀ ਗੰਢ ਵਾਲੇ, ਹੈ ਨਾ। ਤਾਂ ਇੱਦਾਂ ਆਪਾਂ ਇਹਨੂੰ ਬਣਾ ਸਕਦੇ ਹਾਂ ਅਤੇ ਬਹੁਤ ਸੋਹਣੇ ਲੱਗਦੇ ਆ ਬਣੇ ਹੋਏ। ਤੁਸੀਂ ਇਕੱਲੇ ਕਮੀਜ਼ ਕਮੀਜ਼ 'ਤੇ ਇਹਨਾਂ ਨੂੰ ਵਿਰਲੇ ਵਿਰਲੇ ਬਣਾ ਲਓਗੇ, ਹੈ ਨਾ, ਦੁਪੱਟੇ 'ਤੇ ਬਣਾ ਲਓਗੇ, ਦੁਪੱਟਿਆਂ 'ਤੇ ਵੀ ਬਣ ਜਾਣਗੇ। ਫਰੇਮ ਲਾ ਕੇ ਤੁਸੀਂ ਇਹਨੂੰ ਬਣਾ ਸਕਦੇ ਆ ਅਤੇ ਸੂਈ ਦੇ ਨਾਲ ਬਣਾ ਸਕਦੇ ਆ। ਤਾਂ ਕਰਕੇ ਵੀਡੀਓ ਸਾਰਿਆਂ ਲਈ ਆ। ਜਿਵੇਂ ਆਰੀ ਦੀ ਵੀਡੀਓ ਤਾਂ ਉਹਨਾਂ ਲਈ ਹੁੰਦੀ ਹੈ, ਹੈ ਨਾ, ਵੀ ਜਿਨ੍ਹਾਂ ਨੂੰ ਆਰੀ ਆਉਂਦੀ ਆ, ਅਤੇ ਇਹ ਸਾਰੀਆਂ ਭੈਣਾਂ ਬਣਾ ਸਕਦੀਆਂ ਜਿਹੜੀਆਂ ਵੀ ਘਰ ਬੈਠੀਆਂ ਨਾ, ਆਪਦਾ ਸੂਟ, ਆਪਦੀ ਕੁੜੀ ਦਾ ਸੂਟ, ਹੈ ਨਾ। ਜਿਵੇਂ ਆਪਾਂ ਨੂੰ ਹੁੰਦਾ ਵੀ ਛੋਟੀਆਂ ਛੋਟੀਆਂ ਕੁੜੀਆਂ ਦੇ ਹੈਂਡ ਵਰਕ ਦੇ ਸੂਟ ਪਾਏ ਜਾਣ, ਤਾਂ ਉਹਨਾਂ ਨੂੰ ਵੀ ਤੁਸੀਂ ਸੂਟ ਆ ਜਿਹੜਾ ਉਹ ਤਿਆਰ ਕਰਕੇ ਜਿਹੜਾ ਦੇ ਸਕਦੇ ਆ। ਅਤੇ ਇੱਦਾਂ ਦੇਖੋ, ਇਹ ਜਦੋਂ ਬਣ ਜਾਂਦਾ, ਕਿਉਂਕਿ ਇੱਕ ਸੀਕੁਐਂਸ ਲਗਾ ਸਕਦੇ ਆ, ਹੈ ਨਾ, ਤਾਂ ਥੋੜ੍ਹੀ ਇਹ ਸ਼ਾਈਨਿੰਗ ਵਧੀਆ ਰਹਿੰਦੀ ਹੈ। ਜਿਹੜਾ ਡੋਰੀ ਦਾ ਧਾਗਾ ਹੁੰਦਾ, ਇਹਦੇ ਵਿੱਚ ਵੀ ਬਹੁਤ ਸ਼ਾਈਨਿੰਗ ਹੁੰਦੀ ਆ, ਅਤੇ ਜਦੋਂ ਆਪਾਂ ਸੂਟ ਇਹ ਤਿਆਰ ਕਰਦੇ ਹਾਂ ਤਾਂ ਵੀ ਬੜੇ ਸੋਹਣੇ ਲੱਗਦੇ ਆ, ਬਹੁਤ ਵਧੀਆ ਲੱਗਦੇ ਹੈਗੇ। ਇਹ ਦੇਖੋ, ਅਤੇ ਫਲਾਵਰ ਭਰਨਾ ਆਪਣਾ ਸ਼ੁਰੂ ਹੋ ਗਿਆ। ਇੱਦਾਂ ਹੀ ਤੁਸੀਂ ਮਤਲਬ ਪਹਿਲਾਂ ਚਾਰ ਟਾਂਕੇ ਲਾਉਣੇ ਆ, ਚਾਰ ਗੰਢਾਂ, ਅਤੇ ਫਿਰ ਇੱਕ ਇੱਕ ਉਹਨਾਂ ਦੇ ਵਿੱਚ ਦੀ ਲਗਾ ਦੇਣਾ। ਇੱਦਾਂ ਦੇਖੋ, ਧਾਗਾ ਹਮੇਸ਼ਾ ਸੈਂਟਰ ਦੀ ਰਹੂਗਾ। ਇਹਦੇ ਨਾਲ ਤੁਸੀਂ ਪੱਤੀਆਂ ਵੀ ਭਰ ਸਕਦੇ ਹੋ, ਨੋਟ ਨਾਲ ਪੱਤੀਆਂ ਭਰ ਸਕਦੇ ਆ ਤੁਸੀਂ, ਫਲਾਵਰ ਭਰ ਸਕਦੇ ਆ, ਅਤੇ ਤੁਸੀਂ ਤਿੰਨ ਤਿੰਨ ਦਾ ਮਤਲਬ ਇੱਦਾਂ ਤਿੰਨ ਲਗਾ ਕੇ ਉੱਦਾਂ ਵੀ ਤੁਸੀਂ ਜਿਹੜਾ ਸੂਟ ਆ ਉਹ ਤਿਆਰ ਕਰ ਸਕਦੇ ਆ। ਸਿੰਪਲ ਬਿਲਕੁਲ ਗੰਢ ਆ, ਦੇਖੋ, ਕੋਈ ਵੀ ਬੱਚੇ ਵੀ ਇਹਨੂੰ ਸਿੱਖ ਸਕਦੇ ਆ ਅਤੇ ਤੁਸੀਂ ਇਹਨੂੰ ਸਿੱਖਣਾ ਹੈਗਾ। ਬਹੁਤ ਸੋਹਣਾ ਫਲਾਵਰ ਆ, ਇਹਦੀ ਹਮੇਸ਼ਾ ਲੋੜ ਰਹਿੰਦੀ ਹੈ ਹੈਂਡ ਵਰਕ ਦੇ ਵਿੱਚ ਆ ਜਿਹੜੀ। ਅਤੇ ਬਾਕੀ ਇਹ ਸੂਈ ਨਾਲ ਆ, ਸਾਰੀਆਂ ਭੈਣਾਂ ਨੇ ਇਹਨੂੰ ਟਰਾਈ ਕਰਨਾ, ਤੁਸੀਂ ਕਰ ਸਕਦੇ ਆ। ਆਪਦੇ ਸੋਹਣੇ ਸੋਹਣੇ ਸੂਟ ਆ ਜਿਹੜੇ ਇੱਦਾਂ ਤਿਆਰ ਹੋ ਜਾਣਗੇ ਤੁਹਾਡੇ। ਮੇਰਾ ਆਹ ਕੱਪੜੇ 'ਚ ਹਜੇ ਮੈਂ ਕੱਸਣਾ ਸੀਗਾ, ਅੱਡੇ 'ਚ ਕੱਪੜਾ ਥੋੜ੍ਹਾ ਢਿੱਲਾ ਸੀਗਾ, ਤਾਂ ਕਰਕੇ ਤੁਹਾਨੂੰ ਥੋੜ੍ਹੀ ਜਿਹੀ ਇੱਦਾਂ ਲੱਗ ਰਿਹਾ ਹੋਊਗਾ ਵੀ ਵਲ ਜੇ, ਅਤੇ ਇਹ ਮੈਂ ਤੁਹਾਨੂੰ ਦੱਸਦੀ ਹਾਂ ਸਹੀ ਕਰਕੇ। ਹੁਣ ਜਿਹੜੀ ਵਿਚਾਲੇ ਆ, ਵਿਚਾਲੇ ਵੀ ਆਪਾਂ ਇੱਦਾਂ ਨੋਟ ਆ ਜਿਹੜੀ ਇੱਕ ਲਗਾ ਸਕਦੇ ਹਾਂ। ਇਹ ਦੂਸਰੀ ਨੋਟ ਵੀ ਲਗਾ ਸਕਦੇ ਹੁੰਦੇ ਹਾਂ, ਜਿਹੜੀ ਸੂਈ ਦੇ ਉੱਪਰ ਵਲੇਟ ਕੇ ਆਪਾਂ ਲਗਾਉਣੇ ਆ, ਆਹ ਵਾਲੀ।
ਇੱਦਾਂ ਸੂਈ ਨੂੰ ਉੱਤੇ ਕਵਰ ਕਰਨਾ ਦੋ ਤਿੰਨ ਵਾਰੀ, ਇੱਦਾਂ ਜਿਵੇਂ ਤਿੰਨ ਵਾਰੀ ਕਰ ਲਓ। ਅਤੇ ਇਹਨੂੰ ਆਪਾਂ ਵਿਚਾਲੇ ਇੱਕ ਗੰਢ ਆ ਜਿਹੜੀ ਉਹ ਲਗਾ ਸਕਦੇ ਹਾਂ। ਵਿਚਾਲੇ ਤੁਸੀਂ ਮੋਤੀ ਵੀ ਕੋਈ ਲਗਾ ਸਕਦੇ ਹੁੰਦੇ ਆ, ਅਤੇ ਵਿਚਾਲੇ ਤੁਸੀਂ ਸਿੱਪੀ ਚਾਹੋ ਤਾਂ ਸਿੱਪੀ ਸਿਤਾਰੀ ਵੀ ਲਗਾ ਸਕਦੇ ਆ, ਅਤੇ ਨਹੀਂ ਤਾਂ ਸਿੰਪਲ ਇੱਦਾਂ ਗੰਢ ਦੇ ਕੇ ਅਤੇ ਇਹ ਫੁੱਲ ਆ ਜਿਹੜਾ ਉਹ ਕਲੋਜ਼ ਕਰ ਦੂਗਾ। ਦੂਜੇ ਪਾਸੇ ਜਾ ਕੇ ਜਿਹੜਾ ਧਾਗਾ ਤੁਸੀਂ ਗੰਢ ਦੇਣਾ ਅਤੇ ਲਓ ਜੀ, ਤੁਹਾਡਾ ਫਲਾਵਰ ਤਿਆਰ ਹੈ। ਇੱਦਾਂ ਛੋਟੇ ਛੋਟੇ ਫਲਾਵਰ ਆ ਜਿਹੜੇ ਤੁਸੀਂ ਆਪਦੇ ਸੂਟ 'ਤੇ ਬਣਾ ਸਕਦੇ ਆ ਸੋਹਣੇ ਸੋਹਣੇ, ਅਤੇ ਕੋਈ ਵੀ ਤੁਸੀਂ ਮਤਲਬ ਹੈਂਡ ਵਰਕ ਦੇ ਸੂਟ ਆ ਜਿਹੜੇ ਉਹ ਨੀਡਲ ਨਾਲ ਤਿਆਰ ਕਰ ਸਕਦੇ ਆ। ਮੈਂ Veerpal Kaur Sekhon Jaito. ਜਿਨ੍ਹਾਂ ਨੇ ਫੋਲੋ ਸਬਸਕ੍ਰਾਈਬ ਨਹੀਂ ਕੀਤਾ, ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।